ਸਤਿ ਸ਼੍ਰੀ ਅਕਾਲ ਦੋਸਤੋ, ਜਰਨੀ ਵਿਦ ਧਰਮ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਇੱਕ ਅਜਿਹੇ hill-station ਦੀ ਜੋ ਪੰਜਾਬ ਦੇ ਬਿਲਕੁਲ ਨੇੜੇ ਪੈਂਦਾ ਹੈ। ਖਾਸ ਕਰਕੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਵਿੱਚ ਰਹਿੰਦੇ ਲੋਕਾਂ ਦੀ ਗੱਲ ਕਰੀਏ ਜਾਂ ਫਿਰ ਪੰਜਾਬ ਦੇ ਵਿੱਚ ਬਾਹਰੋਂ ਆਉਣ ਵਾਲੇ ਲੋਕਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਜਿਹੜਾ ਉਹ ਕੇਂਦਰ ਬਿੰਦੂ ਦੇ ਵਿੱਚ ਰਹਿੰਦਾ। ਅਕਸਰ ਅੰਮ੍ਰਿਤਸਰ ਜ਼ਰੂਰ ਆਉਂਦੇ ਨੇ ਲੋਕ, ਜ਼ਿਆਦਾਤਰ ਲੋਕ ਜਿਹੜੇ ਨੇ ਜਦੋਂ ਪੰਜਾਬ ਆਉਂਦੇ ਨੇ ਤਾਂ ਪੰਜਾਬ ਦੇ ਲੋਕ ਤਾਂ ਜਿਹੜਾ ਅਕਸਰ ਅੰਮ੍ਰਿਤਸਰ ਜਾਂਦੇ ਰਹਿੰਦੇ ਨੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਤਾਂ ਅਸੀਂ ਅੱਜ ਜਿਹੜੇ hill-station ਦੀ ਗੱਲ ਕਰ ਰਹੇ ਹਾਂ ਉਹ ਇੱਕ ਅਜਿਹਾ hill-station ਹੈ ਜੋ ਅੰਮ੍ਰਿਤਸਰ ਤੋਂ ਬਿਲਕੁਲ ਨੇੜੇ ਪੈਂਦਾ ਹੈ ਅਤੇ ਮਹਿਜ਼ ਇੱਕ ਸੌ ਬਵੰਜਾ ਕਿਲੋਮੀਟਰ ਦੀ ਦੂਰੀ 'ਤੇ hill-station ਹੈ ਅਤੇ ਸਿਰਫ ਤਿੰਨ ਘੰਟਿਆਂ ਦੇ ਵਿੱਚ ਇਹ ਪਹਾੜੀ ਏਰੀਏ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ, ਇਸ ਸਟੇਸ਼ਨ 'ਤੇ ਪਹੁੰਚ ਸਕਦੇ ਹੋ। ਮਹਿਜ਼ ਤਿੰਨ ਘੰਟਿਆਂ ਦਾ ਸੜਕੀ ਸਫ਼ਰ ਹੈ। ਇਸ ਸਟੇਸ਼ਨ ਦੇ ਨਾਮ ਦੀ ਗੱਲ ਕਰਾਂ ਤਾਂ ਇਹ ਸਟੇਸ਼ਨ ਹੈ thaneekpura। thaneekpura ਜਿਹੜਾ ਇਹ ਅੰਮ੍ਰਿਤਸਰ ਤੋਂ ਮਹਿਜ਼ ਇੱਕ ਸੌ ਬਵੰਜਾ ਕਿਲੋਮੀਟਰ ਦੀ ਦੂਰੀ 'ਤੇ ਹੈ। ਅਜਿਹਾ ਸਟੇਸ਼ਨ ਹੈ ਕਿ ਤੁਸੀਂ ਇੱਕ ਵਾਰੀ ਜਾਓਗੇ ਇਸ hill-station 'ਤੇ, ਹਾਲਾਂਕਿ ਛੋਟਾ ਹੈ ਪਰ ਤੁਹਾਡੇ ਦਿਲ 'ਚ ਵਸ ਜਾਏਗਾ। ਸ਼ਾਂਤ ਸੁੰਦਰ ਵਾਦੀਆਂ ਜਿਹੜੀਆਂ ਨੇ ਉਹ ਤੁਹਾਡਾ ਮਨ ਮੋਹ ਲੈਣਗੀਆਂ। ਇੱਕ ਇਸ ਨੂੰ ਬੈਸਟ ਪਿਕਨਿਕ ਸਪੋਟ ਬਣਾਉਂਦੇ ਨੇ, ਕਿਉਂਕਿ ਅੱਜ ਕੱਲ੍ਹ ਅਸੀਂ ਅਕਸਰ ਦੇਖਦੇ ਹਾਂ ਕਿ ਟੂਰਿਸਟਾਂ ਦੀ ਭੀੜ ਹਰ ਥਾਂ 'ਤੇ ਦੇਖਣ ਨੂੰ ਮਿਲਦੀ ਹੈ। ਜੋ ਇੱਕ ਮਿਆਰੀ ਟੂਰਿਸਟ ਨੇ, ਜੋ ਇੱਕ ਖੋਜੀ ਟੂਰਿਸਟ ਨੇ, ਉਹਨਾਂ ਦੇ ਦਿਮਾਗ 'ਚ ਹਮੇਸ਼ਾ ਇੱਕ ਅਜਿਹਾ ਚੱਲਦਾ ਕਿ ਸ਼ਾਂਤ ਵਾਤਾਵਰਨ ਮਿਲੇ, ਹਰਿਆਲੀ ਭਰਪੂਰ ਮਿਲੇ ਅਤੇ ਸਾਫ਼ ਸੁਥਰਾ ਵਾਤਾਵਰਨ ਮਿਲੇ। ਤਾਂ ਅਜਿਹੀ ਵਾਦੀਆਂ ਦੇ ਜੇ ਤੁਸੀਂ ਸ਼ੌਕੀਨ ਹੋ ਤਾਂ thaneekpura ਤੁਹਾਡੀ ਇਹ ਭਾਲ ਪੂਰੀ ਕਰ ਸਕਦਾ ਹੈ। thaneekpura ਜਿਵੇਂ ਮੈਂ ਦੱਸਿਆ ਕਿ ਅੰਮ੍ਰਿਤਸਰ ਤੋਂ ਮਹਿਜ਼ ਡੇਢ ਸੌ ਕਿਲੋਮੀਟਰ ਦੀ ਦੂਰੀ 'ਤੇ ਪੈਂਦਾ, ਇੱਕ ਸੌ ਬਵੰਜਾ ਕਿਲੋਮੀਟਰ ਹੈ। ਤਿੰਨ ਘੰਟੇ ਦੇ ਵਿੱਚ ਇਹ ਸੜਕੀ ਸਫ਼ਰ ਜਿਹੜਾ ਉਹ ਤੁਸੀਂ ਤੈਅ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਉੱਥੇ ਖਾਸ ਚੀਜ਼ਾਂ ਕੀ ਨੇ? ਰਮਣੀਕ ਵਾਦੀਆਂ ਜਿਹੜੀਆਂ ਮੈਂ ਤੁਹਾਨੂੰ ਦੱਸਿਆ ਕਿ ਉਹ ਤਾਂ ਹੈ ਹੀ ਨੇ, ਅਤੇ ਪਹਾੜੀ ਸਟੇਸ਼ਨ ਹੈ ਤਾਂ ਇੱਥੇ ਟਰੈਕਿੰਗ ਟਰੈਕਸ ਜਿਹੜੇ ਨੇ ਉਹ ਵੀ ਤੁਸੀਂ ਉਹਨਾਂ ਦਾ ਮਜ਼ਾ ਵੀ ਲੈ ਸਕਦੇ ਹੋ। ਫਾਰੈਸਟ ਕੈਂਪਿੰਗ ਕਰਨੀ ਹੈ ਉਹ ਵੀ ਤੁਸੀਂ ਕਰ ਸਕਦੇ ਹੋ। ਅਤੇ ਇਸ ਤੋਂ ਇਲਾਵਾ ਇੱਥੇ ਦੇਖਣ ਵਾਸਤੇ ਸੁੰਦਰ ਮੰਦਰ ਵੀ ਬਣੇ ਹੋਏ ਨੇ। ਹਾਲਾਂਕਿ ਛੋਟਾ ਕਸਬਾ ਹੈ thaneekpura, ਪਰ ਇੱਥੇ ਫਿਰ ਵੀ ਤੁਸੀਂ ਸੁੰਦਰ ਮੰਦਰ ਜਿਹੜੇ ਨੇ ਉਹ ਦੇਖ ਸਕਦੇ ਹੋ, ਕੁਝ ਪੁਰਾਣੇ ਮੰਦਰ ਨੇ। ਅਤੇ ਇਸ ਤੋਂ ਇਲਾਵਾ ਛੋਟੇ ਛੋਟੇ ਬਾਜ਼ਾਰ ਨੇ ਜਿੱਥੇ ਤੁਸੀਂ ਘੁੰਮਣ ਫਿਰਨ ਦਾ ਮਜ਼ਾ ਲੈ ਸਕਦੇ ਹੋ। ਵਾਦੀਆਂ ਦੇ ਵਿੱਚ ਘੁੰਮਣ ਦੇ ਨਾਲ ਨਾਲ ਤੁਸੀਂ ਜਿਹੜਾ ਬਾਜ਼ਾਰਾਂ ਦੀ ਸੈਰ ਵੀ ਕਰ ਸਕਦੇ ਹੋ। ਹਾਲਾਂਕਿ ਛੋਟੇ ਬਾਜ਼ਾਰ ਨੇ ਪਰ ਕਾਫੀ ਆਕਰਸ਼ਕ ਨੇ ਅਤੇ ਸ਼ਾਂਤ ਅਤੇ ਸੁੰਦਰ ਵਾਦੀਆਂ ਨੇ। ਹੁਣ ਅਖੀਰ ਦੇ ਵਿੱਚ ਗੱਲ ਕਰੀਏ ਤਾਂ ਇੱਥੇ ਮੁੱਖ ਆਕਰਸ਼ਣ ਕੀ ਹੈ? ਮੁੱਖ ਆਕਰਸ਼ਣ ਇੱਥੇ ਇੱਕ ਜਿਹੜਾ ਗਹਿਰਾ ਕੂਆਂ ਹੈ ਜਿਸ ਨੂੰ।